ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹੀਨਾ ਮਾਰਚ, ਮੱਸਿਆ ਉਨੱਤੀ ਮਾਰਚ, ਸੰਗਰਾਂਦ ਚੌਦਾਂ ਮਾਰਚ, ਪੂਰਨਮਾਸ਼ੀ ਚੌਦਾਂ ਮਾਰਚ, panchami ਚਾਰ ਮਾਰਚ, ਦਸਮੀ ਨੌਂ ਮਾਰਚ। ਗੁਰਪੁਰਬ ਗੁਰਿਆਈ ਸੱਤਵੀਂ ਪਾਤਸ਼ਾਹੀ ਸਤਾਈ ਮਾਰਚ, ਗੁਰਿਆਈ ਤੀਜੀ ਪਾਤਸ਼ਾਹੀ ਤੀਹ ਮਾਰਚ। ਛੁੱਟੀਆਂ ਤੇ ਦਿਨ ਤਿਉਹਾਰ: ਰੋਜ਼ੇ ਸ਼ੁਰੂ ਦੋ ਮਾਰਚ, ਮੇਲਾ ਡੇਰਾ ਬਾਬਾ ਨਾਨਕ ਚਾਰ ਮਾਰਚ, ਮੇਲਾ ਬਾਬਾ ਵਡਭਾਗ ਸਿੰਘ ਜੀ ਊਨਾ, ਹਿਮਾਚਲ ਪ੍ਰਦੇਸ਼, ਗਿਆਰਾਂ ਤੋਂ ਪੰਦਰਾਂ ਮਾਰਚ, ਹੋਲੀ ਚੌਦਾਂ ਮਾਰਚ, ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ ਪੰਦਰਾਂ ਮਾਰਚ, ਮੇਲਾ ਬਾਬਾ ਬਾਲਕ ਨਾਥ ਚੌਦਾਂ ਮਾਰਚ ਤੋਂ ਬਾਰਾਂ ਅਪ੍ਰੈਲ। ਜਨਮ ਦਿਹਾੜਾ ਸੰਤ ਅਤਰ ਸਿੰਘ ਜੀ ਮੱਸੂਆਣੇ ਵਾਲੇ, ਨਾਨਕਸਰ ਚੀਮਾ ਸੰਗਰੂਰ, ਪੰਦਰਾਂ ਤੋਂ ਸਤਾਰਾਂ ਮਾਰਚ। ਸ਼੍ਰੀ ਦਰਬਾਰ ਸਾਹਿਬ ਰੱਬ ਦਾ ਘਰ ਹੈ। ਸ੍ਰਿਸ਼ਟੀ ਦੀ ਰਚਨਾ ਕਰਨ ਪਿੱਛੋਂ ਰੱਬ ਇਸ ਦੀ ਰੱਖਿਆ ਦੇ ਸੰਬੰਧ ਵਿੱਚ ਬੇਫਿਕਰ ਨਹੀਂ ਰਹਿ ਸਕਦਾ ਸੀ। ਉਸਨੇ ਮਨੁੱਖ ਨੂੰ ਬੁੱਧੀ ਦੇ ਕੇ ਇਸ ਯੋਗ ਬਣਾ ਛੱਡਿਆ ਕਿ ਉਹ ਵਾਹਿਗੁਰੂ ਤੋਂ ਮਿਲਣ ਵਾਲੇ ਅਤੇ ਉਸ ਦੀ ਪਾਲਣਾ ਕਰਨ ਵਾਲੇ ਤਿੰਨਾਂ ਸਾਧਨਾਂ, ਧਰਤੀ, ਪਾਣੀ ਅਤੇ ਹਵਾ ਨੂੰ ਸੰਭਾਲ ਕੇ ਰੱਖਣ ਲਈ ਗਿਆਨ ਪੈਦਾ ਕਰ ਸਕੇ ਤੇ ਨਿਰਣੈ ਕਰ ਸਕੇ। ਪਰਮਾਤਮਾ ਨੇ ਸਰੀਰ ਧਾਰਨ ਕਰਕੇ ਦੁਨੀਆ ਵਿੱਚ ਤਾਂ ਆਉਣਾ ਨਹੀਂ ਹੁੰਦਾ। ਉਸਨੇ ਬੰਦੇ ਨੂੰ ਦਿਮਾਗ ਦੇ ਕੇ ਉਸ ਨੂੰ ਕਹਿ ਦਿੱਤਾ ਸੀ ਕਿ ਦੇਖ ਭਾਈ, ਅੱਜ ਤੋਂ ਲੈ ਕੇ ਹੁਣ ਤੂੰ ਆਪਣਾ ਨਫਾ ਨੁਕਸਾਨ ਆਪ ਸੋਚਣਾ ਹੈ। ਮੈਂ ਸਰੀਰ ਧਾਰ ਕੇ ਸਰੀਰ ਵਿੱਚ ਨਹੀਂ ਆਉਣਾ। ਦੁਨੀਆ ਦੇ ਬੰਦਿਆਂ ਨੂੰ ਉਹਨਾਂ ਦੇ ਬਚਾਓ ਤੇ ਜੀਵਨ ਦੇ ਜ਼ਰੂਰੀ ਸਾਧਨਾਂ ਦੀ ਰੱਖਿਆ ਤੇ ਉਹਨਾਂ ਨੂੰ ਪੈਦਾ ਕਰਨ ਦਾ ਗਿਆਨ ਦੇਣ ਦੀ ਜ਼ਿੰਮੇਵਾਰੀ ਤੋਂ ਬਚਣ ਲਈ ਮੈਂ ਜਿਹੜੀ ਦੂਜੀ ਦਾਤ ਦੁਨੀਆ ਦੇ ਲੋਕਾਂ ਨੂੰ ਦੇ ਸਕਦਾ ਸਾਂ, ਉਹ ਹਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੈਸੇ ਧਰਮ ਗ੍ਰੰਥ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।